ਕਿੱਥੋਂ ਆਉਂਦਾ, ਕਿੱਥੋਂ ਆਉਂਦਾ ਫਿਰ ਉਹ?
ਯਾਰ ਹੁਣ ਮਹੱਲੇ ਦਾ ਹੀ ਕੂੜਾ ਆਂਦਾ ਯਾਰ।
ਮਹੱਲੇ ਦਾ ਸਾਡੇ ਤਾਂ ਮੂਹਰੇ ਜਾਲੀਆਂ ਲਵਾਤੀਆਂ ਸੀ ਆਪਣੇ
ਹੁਣ ਤੁਸੀਂ ਕਹਿੰਦੇ
ਸਿਰਫ ਪਾਣੀ ਕੱਢ ਕੇ ਜਾਂਦੇ ਗਟਰਾਂ ਦਾ, ਇੱਕ ਤਾਂ ਉਹਨਾਂ ਨੂੰ ਬੋਲਣ ਦਾ ਪਤਾ।
ਮੇਰੀ ਗੱਲ ਸੁਣ, ਇੱਕ ਵਾ- ਇੱਕ ਵਾਰੀ ਤੁਹਾਡੇ ਰਵਿਦਾਸ ਮਹੱਲੇ ਤੋਂ ਕੋਈ ਵੀ ਬੰਦਾ ਫੋਨ ਕਰ ਦੇਵੇ, ਅਸੀਂ ਉਸੇ ਵੇਲੇ ਹੀ ਬੰਦੇ ਜੇ ਨਹੀਂ ਭੇਜਦੇ ਅਸੀਂ ਗੁਨਾਹਗਾਰ ਆ, ਜੇ ਹੁਣ ਵੀ ਬੰਦੇ ਨਹੀਂ ਲੱਗੇ ਹੋਏ ਤਾਂ ਵੀ ਗੁਨਾਹਗਾਰ ਆ।
ਜੀ ਤੁਸੀਂ ਇਸ ਗੱਲ ਨੂੰ ਐਕਸੈਪਟ ਕਰਦੇ ਆ ਕਿ ਨਾਲੀਆਂ ਬੰਦ ਹੋਣ ਕਾਰਨ ਇਹ ਸੀਵਰੇਜ
ਨਹੀਂ, ਇਹ ਤਾਂ ਗੱਲ ਹੈ ਹੀ ਆ, ਫਿਰ ਨਾਲੀਆਂ ਕੋਲ ਕੂੜਾ ਵਿੱਚ ਜਾਂਦਾ ਪਿਆ।
ਤੁਸੀਂ ਉਦੋਂ ਕਿਉਂ ਨਹੀਂ ਵਿਰੋਧ ਕੀਤਾ ਜਦੋਂ ਮਿਊਨਿਸਪਲ ਕਮੇਟੀ ਦੇ ਐਮਸੀ ਜਿਹੜੇ ਸੀ ਨਾਲੀਆਂ ਬੰਦ ਕਰਾ ਕਰਾ ਕੇ ਇੰਟਰਲੋਕ ਲਵਾਉਂਦੇ ਸੀ?
ਰਮਨ ਜੀ, ਹੁਣ ਸਾਰੇ ਸ਼ਹਿਰ ਦੇ ਵਿੱਚ ਇਹ ਹੁਣ ਕਰਾਈ ਜਾਂਦੇ ਆ।
ਤੁਸੀਂ ਇਹ ਸਮੱਸਿਆ ਤੁਸੀਂ ਦੱਸਣੀ ਸੀ ਉਹਨਾਂ ਨੂੰ ਵੀ ਭਾਈ ਨਾਲੀਆਂ ਬੰਦ ਕਰਨ ਦੇ ਨਾਲ ਸਾਨੂੰ ਆਹ ਸਮੱਸਿਆ ਨਹੀਂ, ਸ਼ਹਿਰ ਦੀ ਸੀਵਰੇਜ ਬਲੌਕ ਹੋਣਾ। ਪਰ ਤੁਸੀਂ ਤਾਂ ਸਾਰਿਆਂ ਨੇ ਨਾਲ ਲਾ ਕੇ ਕਿਉਂ ਕੀ ਹੋ ਗਈ ਹੋਵੇ ਜੀ ਸਾਨੂੰ ਨਾਲੀਆਂ ਕੱਢਣੇ ਪੈਂਦੀਆਂ, ਨਾਲੀਆਂ ਕੱਢਣ ਦੇ ਚੱਕਰ 'ਚ ਤੁਸੀਂ ਨਾਲੀਆਂ ਬੰਦ ਕਰਾਤੀਆਂ, ਜਿਹੜਾ ਬੰਦ ਕਰਾਉਣ ਦੇ ਨਾਲ ਇਹ ਅੱਜ ਹਾਲ ਹੋ ਰਿਹਾ।
ਇਹ ਇਹ ਤਾਂ ਹੁਣ ਕੰਮ ਮੇਰਾ ਗੱਲ ਸੁਣ ਐਮਸੀਆਂ ਦਾ, ਅਸੀਂ ਤਾਂ ਕਹਿ ਸਕਦੇ, ਅਸੀਂ ਕਿਹਾ ਆ, ਬੜੀ ਵਾਰੀ ਕਿਹਾ ਆ।
ਇਹ ਤੁਸੀਂ ਲਿਖਤੀ ਕਿਉਂ ਨਹੀਂ ਦਿੰਦੇ ਇਹਨਾਂ ਨੂੰ? ਲਿਖਤੀ ਦਿਓ ਨਾ, ਜਿਹੜਾ ਤੁਹਾਡਾ ਟੈਂਕ ਲੱਗੇ।
ਚਲੋ ਅਸੀਂ ਲਿਖਤੀ
ਜਿਹੜੇ ਸਫਾਈ ਕਰਨ ਆਉਂਦੇ ਆ ਉਹ ਇਹੀ ਕਹਿੰਦੇ ਚਾਰ ਮਹੱਲੇ ਜੋੜਦੇ, ਠੀਕ ਆ, ਉਹਦਾ ਹੱਲ ਕਿਹਨੇ ਕਰਨਾ?
ਉਹਦਾ ਹੱਲ ਤਾਂ ਹੁਣ ਦਫ਼ਤਰ ਨੇ ਕਰਨਾ ਜਿਹੜਾ।
ਉਹਨਾਂ ਨੂੰ ਕਿਉਂ ਨਹੀਂ ਪਹੁੰਚਾਉਂਦੇ ਤੁਸੀਂ?
ਫੇਰ ਤੁਸੀਂ ਕਰੋ ਹੁਣ, ਕਿਉਂ ਨਹੀਂ ਹੱਲ ਕਰਦੇ ਤੁਸੀਂ?
ਜੋੜ ਦਿੱਤੇ ਆ।
ਨਹੀਂ, ਤਿੰਨ ਸਾਲ ਹੋ ਗਏ ਇਸ ਗੱਲ ਨੂੰ, ਕੋਈ ਹੱਲ ਨਹੀਂ ਹੋਇਆ ਤੁਹਾਤੋਂ ਤਿੰਨ ਸਾਲ।
ਪੈਪ ਇੰਨਾ ਵਧੀ ਜਾਂਦੀ ਆ, ਪਤਾ ਕੀ ਚੱਕਰ ਆ, ਹੁਣ ਲਾਈਨ ਥੱਲੇ ਦੀ ਪੈਪ ਹੋਰ ਨਹੀਂ ਨਾ ਲੰਘ ਸਕਦਾ ਜਿਹੜਾ ਪੁਰਾਣਾ ਲੰਘਿਆ ਆ।
ਮੁਲਾਜ਼ਮ ਸਾਨੂੰ ਉੱਥੇ
ਪੰਤਾਲੀ ਸਾਲ ਹੋ ਗਿਆ ਉਹ ਸੀਵਰੇਜ ਪਏ ਨੂੰ।
ਆ ਕੇ ਦੱਸਣ ਕਿ ਭਾਈ ਉੱਥੇ ਆਹ ਪ੍ਰੋਬਲਮ ਹੈ, ਏਦਾਂ ਹੱਲ।
ਨਹੀਂ, ਉਹ ਦੱਸਦੇ ਆ, ਅਸੀਂ ਵੀ ਦੱਸਦੇ ਆ। ਅਸਲ ਪਹਿਲਾਂ ਈਓ ਹੈ ਨਹੀਂ ਸੀ, ਹੁਣ ਈਓ ਆ ਗਿਆ ਨਵਾਂ, ਪਹਿਲਾਂ ਹੈ ਨਹੀਂ ਸੀਗਾ।
ਉਹਦੇ ਜ਼ਿੰਮੇਵਾਰ ਕੌਣ ਆ? ਦੇਖੋ ਸਿਮਰਨ ਢੀਂਡਸਾ ਤਿੰਨ ਸਾਲ ਰਹਿ ਕੇ ਗਿਆ ਸੀ, ਤਿੰਨ ਸਾਲ ਹੀ ਉਹਦੇ ਅੱਗੇ ਰੌਲਾ ਪਾਉਂਦੇ ਰਹੇ ਆ। ਹੁਣ ਸਰੀਰ ਨੇ, ਸਰੀਰ ਪਹਿਲਾਂ ਵੀ ਆ ਕੇ ਗਿਆ, ਸਰੀਰ ਹੁਣ ਵੀ ਆ, ਸਰੀਰ ਨੂੰ ਵੀ ਤਾਂ ਪਤਾ ਉੱਥੇ ਦੀ ਕਿਹੜੀ ਸਮੱਸਿਆ ਆ। ਇਹ ਨਹੀਂ ਗੱਲ ਹੈਗੀ ਕਿ ਇਹੋ ਨਵਾਂ ਆਇਆ, ਨਵਾਂ ਨਹੀਂ ਹੈਗੇ, ਉਹੀ ਆ, ਸਭ ਪਤਾ।
ਨਹੀਂ, ਕਹਿੰਦੇ ਸੀ ਹੋਦੀ ਬਣਨੀ ਆ, ਹੋਦੀ ਹਾਲੇ ਤੱਕ ਬਣੀ ਨਹੀਂ ਹੋਦੀ ਤੁਹਾਡੇ ਕੋਲੋਂ।
ਸੋਮਵਾਰ ਨੂੰ ਜੇਈ ਆਣਾ ਸੀਗਾ, ਢਾਈ ਮਹੀਨੇ ਹੋ ਗਏ, ਜੇਈ ਆਇਆ ਉੱਥੇ ਕੋਈ?
ਤੁਸੀਂ ਮੈਨੂੰ ਮੈਨੂੰ ਇੰਨੀ ਗੱਲ ਦੱਸੋ, ਮੈਨੂੰ ਇੰਨੀ ਗੱਲ ਦੱਸੋ, ਨਵੀਆਂ ਮਸ਼ੀਨਾਂ ਆਉਣ ਦੇ ਨਾਲ ਕਿੰਨੀਆਂ ਕੰਪਲੇਂਟਾਂ ਘਟੀਆਂ ਨਗਰ ਕੌਂਸਲ ਦੀਆਂ?
ਮਿੱਠੀ ਗੋਲੀ ਦੇ ਕੇ।
ਅੱਗੇ ਕੰਪਲੇਂਟਾਂ
ਕੰਪਲੇਂਟਾਂ ਬਰਸਾਤ ਕਰਕੇ ਨਾ, ਸੁਣ ਲਓ, ਉਹ ਜਿੱਦਾਂ ਗਾਰ ਜਿਹਦਾ ਆਵਾਜ਼ ਮਾਰਦੀ ਆ।
ਬਰਸਾਤ ਨੂੰ ਹੁਣੇ ਹੋਏ ਚਾਰ ਦਿਨ ਬਰਸਾਤ ਨੂੰ। ਨਹੀਂ, ਤਿੰਨਾਂ ਸਾਲਾਂ ਚ ਬਰਸਾਤ ਹੀ ਲੱਗੀ ਰਹੇ।
ਬਰਸਾਤ ਤੋਂ ਪਹਿਲਾਂ ਇਦਾਂ ਹੀ ਸੀ, ਇਹ ਨਹੀਂ
ਭਾਜੀ ਕਿੰਨੀ ਦੇਰ ਬਾਅਦ ਨਿਕਲਦਾ, ਕਿੰਨੀ ਦੇਰ ਬਾਅਦ ਨਿਕਲਦਾ, ਨਿਕਲ ਜਾਂਦਾ।
ਉਹ ਤਾਂ ਇੱਕ ਇੱਕ ਦੋ ਦਿਨ ਚ ਨਿਕਲ ਜਾਂਦਾ।
ਅੱਛਾ, ਮੇਰੀ ਗੱਲ ਸੁਣੋ, ਤੁਹਾਡੇ ਮਹੱਲੇ ਤੋਂ ਕਿਸੇ ਨੇ ਵੀ ਫੋਨ ਕੀਤਾ ਕਦੀ ਇਦਾਂ ਹੋਇਆ ਕਿ ਅਸੀਂ ਜਵਾਬ ਦਿੱਤਾ ਜਾਂ ਅਸੀਂ ਗੱਡੀ ਨਹੀਂ ਭੇਜੀ? ਚਲੋ ਇੱਕ ਐਤਵਾਰ ਕਰਕੇ ਹੀ ਪ੍ਰੋਬਲਮ ਹੋਈ ਆ।
ਤੁਹਾਡੇ ਆਉਣ ਨਾਲ ਪਾਣੀ ਨਿਕਲ
ਚਲੋ ਹੁਣ ਅਸੀਂ ਉਹ ਸਖੀ ਲਾਇਆ ਹੈ, ਸਖੀ ਅਸੀਂ ਲਾਇਆ ਹੈ, ਜਿਹੜੀ ਅਸੀਂ ਦਫ਼ਤਰ ਦੀ ਆ, ਅਸੀਂ ਇਹ ਲਿਖ ਕੇ ਅਸੀਂ ਆਪਣੇ ਵੱਲੋਂ ਦੇਣ ਲੱਗੇ ਆ। ਸੁਣ ਲਓ, ਅਸੀਂ ਦਫ਼ਤਰ ਵੱਲੋਂ ਦੇਖ ਕੇ ਦੇਣ ਲੱਗੇ ਆ। ਆਇੰਦਾ ਹੁਣ ਇੱਕ ਵਾਰੀ ਤੁਹਾਨੂੰ ਕਹਿਣਾ, ਮੁੜ ਕੇ ਅਸੀਂ ਨਹੀਂ ਕਹਿਣਾ।
ਦੇਖੋ, ਜਿਹੜਾ ਇਹ ਨਵੀਂ ਆਬਾਦੀ ਦੇ ਜਿਹੜੇ ਮੁਹੱਲੇ ਵਾਸੀ ਆ, ਇਹਨਾਂ ਦੀ ਜਿਹੜੀ ਪ੍ਰੋਬਲਮ ਆ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਆ। ਇਹਨਾਂ ਦੀ ਸੀਵਰੇਜ ਦੀ ਸਭ ਤੋਂ ਵੱਡੀ ਸਮੱਸਿਆ ਆ। ਤੁਸੀਂ ਦੇਖੋ ਨਾਲੀਆਂ ਦੇ ਵਿੱਚ, ਗਲੀਆਂ 'ਚ ਕਿੰਨਾ ਕੁ ਪਾਣੀ ਖੜਾ ਆ। ਉੱਥੇ ਬਰਸਾਤ ਹਲੇ ਪੈਂਦੀ ਨਹੀਂ, ਪਹਿਲੇ ਉੱਥੇ ਪਾਣੀ ਖੜ ਜਾਂਦਾ ਆ। ਤੇ ਇਹਨਾਂ ਦੀ ਸਮੱਸਿਆ ਇਹੀ ਆ ਕਿ ਇਹਦਾ ਪ੍ਰੋਪਰ ਹੱਲ ਕੀਤਾ ਜਾਵੇ। ਹੁਣ ਈਓ ਸਾਹਿਬ ਬੈਠੇ ਸੀਗੇ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਮੌਕਾ ਜਾ ਕੇ ਦੇਖਦੇ ਹਾਂ। ਹੁਣ ਉਹਨਾਂ ਦੇ ਨਾਲ ਜਾ ਕੇ ਮੌਕਾ ਦੇਖਦੇ ਨੇ। ਬਾਕੀ ਇਹ ਕਹਿੰਦੇ ਵੀ ਅਸੀਂ ਹਲੇ ਪੱਕਾ dharna ਜਿਹੜਾ ਲੱਗਿਆ ਸਾਡਾ, ਅਸੀਂ ਨਹੀਂ ਚੱਕਣਾ ਜਦ ਤੱਕ ਪ੍ਰੋਪਰ ਹੱਲ ਨਹੀਂ ਹੋ ਜਾਂਦਾ। ਤੇ ਅਸੀਂ ਮੰਨ ਲਓ ਹੁਣ ਇਹਨਾਂ ਦੇ ਨਾਲ ਮੈਂ ਮੌਕਾ ਦੇਖਣ ਚੱਲਾ ਈਓ ਸਾਹਿਬ ਨਾਲ ਤੇ ਜਿਹੜੇ ਪ੍ਰਸ਼ਾਸਨ ਚੱਲਾ ਹੈ ਨਗਰ ਕੌਂਸਲ ਦਾ ਸਾਰਾ ਹੀ, ਤੇ ਅਸੀਂ ਜਾ ਕੇ ਦੇਖਦੇ ਮੌਕਾ, ਇਹਨਾਂ ਨੂੰ ਮੌਕਾ ਖਾਲਾਂਗੇ। ਮੌਕੇ ਤੇ ਕੋਈ ਕੀ ਪੱਕਾ ਹੱਲ ਕੀ ਕਰਦੇ ਆ, ਉਹ ਜਾ ਕੇ ਦੇਖਦੇ ਆ ਜੀ।
ਉਹ ਬਾਈ ਉਹਨੇ ਕੋਈ ਟਾਈਮ ਦੀ ਕੋਈ ਗੱਲ ਕਰਦੇ?
ਹਾਂ, ਨਹੀਂ, ਦੇਖੋ ਮਹੱਲਾ ਵਾਸੀ ਆ ਸਾਰੇ, ਨਰੇਸ਼ ਜੀ ਆ ਸਾਰੇ ਜਿੰਨੇ ਬੈਠੇ, ਇਹਨਾਂ ਨੇ ਇਹ ਕਿਹਾ ਕਿ ਜਿਹੜਾ ਟਾਈਮ ਬਾਉਂਡ ਕਰੋ ਕਿ ਜਦੋਂ ਕਿੰਨੇ ਚਿਰ ਚ ਹੱਲ ਹੋਵੇ।
ਜੀ।
ਦੇਖੋ ਇਹ ਹੁਣ ਕੀ ਕਰਦੇ ਆ, ਇਹ ਤਾਂ ਪ੍ਰਸ਼ਾਸਨ ਨਵਾਂ ਨਗਰ ਕੌਂਸਲ ਦਾ ਜਿਹੜਾ ਹੈਗਾ ਉਹ ਜਾਣਦੇ ਆ।
ਜੀ ਜੀ।
ਹਾਂਜੀ ਹਾਂਜੀ। ਦੇਖੋ, ਸਾਡੇ ਵੱਲੋਂ ਕੋਈ ਕਮੀ ਨਹੀਂ ਕੀਤੀ, ਤਾਂ ਹਮੇਸ਼ਾ ਇਹਨਾਂ ਨੂੰ ਇਹ ਕਹਿੰਦੇ ਆ ਕਿ ਅਸੀਂ ਨਵਾਂ ਸ਼ਹਿਰ ਦੇ ਵਿਕਾਸ ਲਈ ਆ, ਵਿਕਾਸ ਕਰਨਾ ਆ, ਪਰ ਵਿਕਾਸ ਦੀਆਂ ਧੱਜੀਆਂ ਉੱਡ ਰਹੀਆਂ। ਜਿਹੜਾ ਜਿਹੜੇ ਬੰਦੇ ਕੰਮ ਨਹੀਂ ਕਰਦੇ ਉਹਨਾਂ ਨੂੰ ਪਾਸੇ ਕਰ ਦਿੱਤਾ ਜਾਵੇ।
ਸਹੀ ਗੱਲ ਹੈ।
ਜਦੋਂ ਜਾਂਦੇ ਆ ਹੱਲ ਕਿਉਂ ਨਹੀਂ ਕਰਦੇ? ਪ੍ਰੋਪਰ ਤਾਂ ਹੱਲ ਕਰਨ।
ਬਿਲਕੁਲ।
ਜਾਂਦੇ ਆ, ਇਹ ਇਹ ਮਹੱਲੇ ਵਾਸੀਆਂ ਦੀ ਇਹ ਕਮੇਟ ਆ ਕਿ ਪਾਣੀ ਸੱਕ ਕਰਕੇ ਲਿਆਂਦੇ ਆ, ਇਸ ਤੋਂ ਵੱਧ ਕੁਝ ਨਹੀਂ ਹੁੰਦਾ ਹੈਗਾ।
ਓਕੇ।
ਤੇ ਅਸੀਂ ਮੈਂ ਮੈਂ ਦੇਖੋ ਮੇਰੀ ਤਾਂ ਇਹ ਥਿਊਰੀ ਆ ਕਿ ਜਿਹੜਾ ਬੰਦਾ ਕੰਮ ਨਹੀਂ ਕਰਦਾ ਉਹਨੂੰ ਪਾਸੇ ਕਰ ਦਿਓ।
ਸਹੀ ਗੱਲ ਹੈ।
ਜਦੋਂ ਜ਼ਿੰਮੇਵਾਰੀ ਨਹੀਂ ਚੱਕਦਾ ਬੰਦਾ ਤਾਂ ਕਹਿ ਹੱਥ ਖੜੇ ਕਰਕੇ ਆ ਜਾਂਦੇ ਵੀ ਹਾਂ ਵੀ ਇਹ ਕੰਮ ਕਰਿਆ ਏ, ਮੁੜ ਕੇ ਫਿਰ ਉਹੀ ਸਮੱਸਿਆ।
ਤਨਖਾਹਾਂ ਵੀ ਜਨਤਾ ਦੀ ਜੇਬ ਤੋਂ ਹੀ ਜਾ ਰਹੀ।
ਬਿਲਕੁਲ ਬਿਲਕੁਲ। ਅਸੀਂ ਕੱਲ੍ਹ ਉਹਦੀ ਜਗ੍ਹਾ ਹੋਰ ਬੰਦਾ ਕੋਲ ਲਾ ਦਿਓ ਜਿਹੜਾ ਬੰਦਾ ਕੰਮ ਕਰ ਸਕੇ।
ਸਹੀ ਗੱਲ ਹੈ।
ਬਿਲਕੁਲ, ਅਸੀਂ ਮੈਂ ਇਹਨਾਂ ਨਾਲ ਆ ਜੀ ਪੂਰੀ ਤਰ੍ਹਾਂ ਮਹੱਲਾ ਵਾਸੀ।
ਹੁਣ ਮੌਕਾ ਦਿਖਾਣ ਜਾ ਰਹੇ?
ਮੈਂ ਮੌਕਾ ਦਿਖਾਣ ਚੱਲਾਂ ਜੀ ਇਹਨਾਂ ਨੂੰ। ਠੀਕ ਹੈ।
ਸਾਡਾ ਤਾਂ ਇਹ ਕਹਿਣਾ ਜੀ ਵੀ ਜਦੋਂ ਵੀ ਇਹਨਾਂ ਨਾਲ ਸਾਨੂੰ ਫੋਨ ਕੀਤਾ, ਅਸੀਂ ਤਾਂ ਉਦੋਂ ਵੇਲੇ ਸੀਵਰਮੈਨ ਜਿਹੜੇ ਆ ਉਹ ਭੇਜ ਦੇਈਦੇ ਆ ਤੇ ਸੀਵਰ ਖੋਲ ਹੁਣ ਵੀ ਖੋਲ ਦਿੱਤਾ ਹੋਇਆ।
ਹਾਂਜੀ। ਅੱਛਾ ਜੀ।
ਉਹ ਹੁਣ ਬਰਸਾਤ ਕਰਕੇ ਜਿਹੜੇ ਪਾਣੀ ਵੀ ਜ਼ਿਆਦਾ ਆ, ਉਸੇ ਕਰਕੇ ਜ਼ਿਆਦਾ ਬੰਦ ਬਲੋਕੇਜ ਆਉਂਦੀ ਆ ਬਰਸਾਤ ਕਰਕੇ। ਕੁਛ ਉੱਥੇ ਕੂੜਾ ਬਹੁਤ ਰੋੜਦੇ ਆ, ਜਿਹੜਾ ਦਿਖਾਲੀ ਦਾ ਵੀ ਉੱਥੇ ਕੱਢ ਕੇ ਬਾਹਰ ਢੇਰੀਆਂ ਵੀ ਲਾਈ ਦੀਆਂ, ਦਿਖਾਲੀ ਦਾ ਵੀ ਆ। ਤੇ ਉਹ ਕੁਛ ਕੂੜੇ ਦੀ ਪ੍ਰੋਬਲਮ ਆ, ਕੁਛ ਥੋੜਾ ਬਰਸਾਤ ਤੋਂ ਬਾਅਦ ਉਹਨੂੰ ਸਫਾਈਆਂ ਵੀ ਉਹਦੀਆਂ ਕਰਾਂਗੇ ਅਸੀਂ ਸੀਵਰੇਜ ਦੀਆਂ, ਜਿਹੜਾ ਦੁਬਾਰਾ ਦੁਬਾਰਾ ਇਹ ਪ੍ਰੋਬਲਮ ਨਾ ਆਵੇ। ਤੇ ਇਸ ਕਰਕੇ ਬਾਕੀ ਅਸੀਂ ਹੁਣ ਵੀ ਮੌਕੇ ਤੇ ਚੱਲੇ ਆ, ਬਾਕੀ ਜੋ ਵੀ ਉੱਥੇ ਬਣਦਾ ਸਰਦਾ ਉਹ ਅਸੀਂ ਕਰਾਂਗੇ।
ਮੌਕਾ ਦੇਖਣ ਜਾ ਰਹੇ?
ਮੌਕਾ ਦੇਖਣ ਜਾ।
ਠੀਕ ਹੈ।